ਸਤਨਾਮੁ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਜਸਵੀ ਇਕ ਬੂ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੇ ਇੱਛਾ ਤਵਾ ਚਰਨ ਮੰਨ ਰਹੇ ਹਮਾਰਾ ਆਪਣਾ ਜਾਨਕ ਰੂਪਤ ਪਾਰਾ ਅਮਰੈ ਦਸਤ ਸਬਾਇਤ ਮੁਕਾਬ ਹੋ ਆਪ ਹਾਥ ਦੈ ਮੋਹਿ ਬਚਾਪ ਹੋ ਸੁਕੇ ਬਸੈ ਮੋਰੋ ਪਰਵਾਰਾ ਸੇਵਨ ਸਿਖੋ ਸਬੈ ਕਰਤਾਰਾ ਮੋਰ ਚਾਨਜ ਕਰਦੈ ਕਰਿਐ ਸਾਬਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਬਿਨ ਕਿ ਰਹੈ ਪਿਆਸਾ ਤੁਮਹ ਸਾੜਖਿ ਅਵਨ ਨਾਥ ਆਵੂ ਜੋ ਅਪਰ ਚਾਹੂ ਸੋ ਤੁਮਤੇ ਪਾਉ ਸੇਵਾ ਸਿੱਖ ਹਮਾਰੇ ਤਾਰੀ ਹੈ ਜਨੁ ਜਨ ਸਾਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਭਰਿ ਗਏ ਮਰਨ ਕਾਲ ਕਾਥਰਾਸ਼ਨ ਭਰਿ ਗਏ ਕੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਤੂਜ ਕਰਿਓ ਰਖਾ ਰਾਖ ਲਿਹੁ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦਸਨ ਕੇ ਹੰਤਾ ਦਮੋਹ ਪੂਰੇ ਚਤੁਰਦਸ਼ ਕੰਤਾ ਕਾਲ ਪਾਏ ਬਰਮਾ ਬਕਤਰਾ ਕਾਲ ਪਾਏ ਈਸ਼ੂ ਜੋ ਅਵਤਾਰ ਕਾਲ ਪਾਏ ਕਰਿ ਵਿਸ਼ਨੁ ਪ੍ਰਗਾਸਾ ਸਗਲ ਕਾਲ ਕਾ ਕੀਆ ਤੁਮਾਸਾ ਜਮਨ ਕਾਲ ਜੋਗੀ ਸਭ ਕੇ ਓ ਬੇਦ ਨਾਇ ਬਰਮਾ ਜੋ ਥਿਓ ਜਵਨ ਕਾਲ ਸਾ ਲੋਗ ਸਵਾਰਾ ਨੰਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਮਨਾਇਓ ਦੇਵ ਦਾਤ ਜਛਨ ਉਪਜਾਇਓ ਆਦ ਅੰਤੇ ਕੀ ਅਵਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਜਿਸੇ ਕਹੇ ਹਮਾਰੇ ਸਗਲ ਪ੍ਰਜਾਣਨ ਆਪ ਸਵਾਰੇ ਸ਼ਿਵ ਕਨਕਾਉ ਸ਼ਿਵ ਗੁਣ ਸੁਖ ਦੇਉ ਸਾਤਰਨ ਕੋ ਪਲ ਮੋਹ ਮਦ ਕੇਉ ਘੜ ਘੜ ਕੇ ਅੰਦਰ ਕੇ ਜਾਨਤ ਭਲੇ ਬਰੇ ਕੇ ਪੀਰਿ ਬਿਸ਼ਾਨਤ ਚੀਟੇ ਦੀਗ ਨਰਸ ਤੂਲਾ ਸਾਪਰਿ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਨ ਨੂੰ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰਿ ਬਿਛਦ ਕਟ ਕਟ ਕੇ ਬੜ ਬੜ ਕੇ ਜਨ ਜਦ ਕਰਖ ਕਰਾ ਕਰ ਤਾਰਾ ਪ੍ਰਜਾ ਦਾਤ ਤਵ ਦੇਹ ਅਪਰ ਜਬ ਆਕਰਖ ਕਰਤ ਹੋ ਕਭੂ ਤੁਮ ਮੈ ਮਲਤ ਦੇਹ ਤਰ ਸਭ ਕੀ ਜੇ ਤੇ ਬਦਨ ਸ੍ਰੇਸ਼ਟ ਸਵਤਾਰ ਆਪੋ ਆਪਣੇ ਬੂਜ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਅਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨੰਬ ਆਦ ਅਨੀਲ ਅਨਾਦ ਸੰਭ ਤਾਖਾਂ ਉਚਾਰਦ ਪੇਦਾਂ ਆਜਾ ਕੋ ਭੇਵ ਨ ਪਾਵਤ ਪੇਦਾਂ ਤਾ ਕੋ ਕਰਪਾ ਹਨਨੁ ਮਾਨਤ ਮਹਾ ਮੂੜ ਹੈ ਅਗਜ ਭੀਦ ਨਾ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸ਼ਿਵ ਅਨੰਤ ਰੰਕਾਰ ਕਾ ਚੇਨਤਨੇ ਭੇਵ ਆਪ ਆਪਨੇ ਬਦ ਹੈ ਜੀਤੇ ਬਰਨਤ ਪੈਨ ਪੈਨ ਤੁਮ ਹੈ ਤੇਤੇ ਤੁਮਰਾ ਲਖਾ ਨਾ ਜੈ ਬਸਾਰਾ ਕਹ ਹੈ ਬਦਸਜਾ ਪ੍ਰਥਮ ਸੰਸਾਰ ਏਕ ਰੂਪ ਅਨੂਪ ਸਰੂਪਾ ਰੰਗ ਪਿਉ ਰਾਵ ਕੇ ਭੂਪਾ ਆਂਡਾ ਜੇ ਰਛੇ ਤੇ ਕੀਨੀ ਤਤਪੇ ਖਾਨ ਬਹੁ ਰਚ ਦੇਨੀ ਕਹੋ ਪੁਤ ਰਾਜਾ ਹਵੇ ਬੈਠਾ ਕਹੋ ਸ਼ਵਣ ਪਿਉ ਸੰਗਤ ਕੈਠਾ ਸਗਦੇ ਸ੍ਰਿਸ਼ਟ ਦਿਖਾਇਆ ਚੰਪਵ ਆਜੁਗਾ ਸਰੂਪ ਸਵੈਮ ਭਵ ਅਵਰਚਾ ਮੇਰੇ ਤੁਮ ਕਰੋ ਸਿਖ ਉਪਾਰ ਸਿਖ ਸੰਗਰੋ ਦੁਸ਼ਟ ਜਿਥੇ ਉਠਵਤ ਰਪਤ ਸਗਲ ਮਲੇਸ਼ ਕਰੋ ਨਲ ਘਾਤਾ ਜਿਆ ਤੁਜ ਦਾ ਸ਼ਰਣੀ ਪਰੇ ਤਨ ਕੈ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਦਿਨ ਕੈ ਤੋਂ ਸੰਕਟ ਸਭ ਟਾਰੇ ਜੋ ਕਲ ਕੋਗ ਬਾਰ ਧਿਆਈ ਹੈ ਤਾਂ ਕੇ ਕਾਲ ਨਿਕਟ ਨਐ ਰਚਾ ਹੋਏ ਤਾਹੇ ਸਭ ਕਾਲ ਦੁਸ਼ਟ ਅਦਿਸ਼ਟ ਟਰੇ ਤਿਤ ਕਾਲ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰ ਹੋ ਤਾਕੇ ਤਾਤ ਨਖਮ ਹਰ ਹੋ ਹਰਿ ਜੇ ਸਿਧ ਕਰਮੋ ਸਭ ਹੋਏ ਦੁਸ਼ਟ ਆਛਾ ਸਕੈ ਨਾ ਕੋਈ ਏਕ ਮਾਰਗ ਨਤਮੈ ਸੁਹਾਰਾ ਆਕਾਲ ਪਾਸ ਤੇ ਤਾਹ ਬਾਰਾ ਜਿਨ ਨਿਰਨਾਮ ਤੇ ਹਾਰੋ ਕਹਾ ਦਾਰ ਦੁਸ਼ ਦੋਖ ਤੇ ਰਹਾ ਹਰਿ ਗੇਤ ਮੈ ਸ਼ਰਨ ਤੇ ਹਾਰੀ ਆਪ ਹਾਥ ਦੇਲ ਹੋ ਭਾਰੀ ਸਰਵ ਠੋਰ ਨਮੋ ਹੋ ਹੋ ਸਹਾਇ ਦੁਸ਼ਤ ਦੋਗ ਤੇ ਲਹੋ ਬਚਾਈ ਖਰੜ ਖੇਦ ਮੈਂ ਸ਼ਰਨ ਤੇ ਹਾਰੇ ਆਪ ਹੱਥ ਦੈ ਲਹੋ ਭਾਰੀ ਸਰਵ ਠੋਰ ਨਮੋ ਹੋ ਹੋ ਸਹਾਇ ਦੁਸ਼ਤ ਦੋਗ ਤੇ ਲਹੋ ਬਚਾਈ ਕਿਰਪਾ ਕਰੇ ਹਾਂ ਪ੍ਰਜਗ ਮਾਤਾ ਗ੍ਰੰਥ ਕਰਾ ਪੂਰਨ ਸਵਰਤ ਕੇਲੇਵੇਂ ਸਗਲ ਦੇਹ ਕੋ ਹਰਤਾ ਦੁਸ਼ਟ ਦੋਕਿਨ ਕਾਉਛੈ ਕਰਤਾ ਸ੍ਰੀਆ ਤੁਝ ਜਾਪੈ ਦਿਆਲਾ ਪੂਰਨ ਕਰਾ ਗ੍ਰੰਥ ਤਤ ਕੰਨ ਮਨ ਬਾਛਦ ਬੁਲ ਪਾਵੇ ਸੋਏ ਦੁਗਨ ਦਸਹਿ ਬਿਆਪਤ ਕੋਏ ਅਡਲ ਸੁਣੇ ਗੁਗਜੋ ਆਸ ਰਸ ਨਾ ਪਾਵਈ ਸੁਣੇ ਮੂੜ ਚਿਤ ਲਾਈ ਚਤੁਰਤਾ ਆਵਈ ਦੋਖ ਦਰਦ ਭਉ ਨਿਕਟ ਨਾ ਤਨਰਕੇ ਰਹੈ ਹੋ ਜੋ ਆਕੇ ਇੱਕ ਵਾਰ ਚੋਪਈ ਕਉ ਕਹੈ ਚੋਪਈ ਸੰਬਦ ਸਤਿ ਰਹੈ ਸੈ ਸਪਣੀ ਜੈ ਅਰਧ ਸੈ ਸਪੁਨਤੀਨ ਕਹਿਜੈ पाज रसुदे अष्टमी रववारा तीर स्तुद्रव grant sudhara सवैया पाहे गहे जवते तुमरे दवते को आंख तन नहीं आने ओ राम रहीम प्राण प्राण अनेक है म देखना माने ओ सिमरे शास्त्र वेद सब भूपेद कहे हम एक ना जानियो ਸ੍ਰੀ ਅਸਪਾਨ ਕਿਰਪਾ ਤੁਮ ਲੇ ਕਰ ਮੈਂ ਨਾ ਕਹਿਉ ਸਤੋ ਫਿਰ ਬਖਾਲਿਉ ਦੁਭਰਾ ਸਗਲ ਦਵਾਰ ਕੋ ਛੜਕ ਗਹਿਉ ਤੁਹਾਰੋ ਦਵਾਰ ਬਾਹ ਗਹਿ ਕਿ ਲਾਜ ਅਸ ਗੋਮਿੰਦਾ ਸੁਹਾਰ ਸਗਲ ਦਵਾਰ ਕੋ ਛੜਕ ਗਹਿਉ ਤੁਹਾਰੋ ਦਵਾਰ ਵਾਹ ਹੈ ਗਹਿ ਕਿਲਾਜ ਅਸ ਗੋਬਿੰਦਾਸ ਤਵਹਾਰ ਰਾਮ ਕਲੇ ਮਹਿਲਾ ਤੀਜਾ ਨਾ ਦੇਖ ਓ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭਿਆ ਮੇਰੇ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੇਤੇ ਮਨ ਵਦਿਆ ਵਧਾਇਆ ਰਾਗ ਰਤਨ ਪ੍ਰਵਾਲ ਪਰਿਆ ਸ਼ਬਦ ਗਾਵਨ ਆਇਆ ਸ਼ਬਦੋ ਤਾਂ ਗਾਵੋ ਹਰੇ ਕੇਰਾ ਮਨ ਜਨੇ ਵਸਾਇਆ ਕਹਿ ਨਾਨਕ ਨੰਦ ਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲੋ ਦੋ ਮਨ ਮੇਰੇ ਦੂ ਸੈਬ ਸਾਰਣ ਅੰਗੇਕਾਰ ਹੋ ਕਰੇ ਤੇਰਾ ਆਕਾਰ ਜਿ ਸਭ ਸਵਾਰਣਾ ਸਭ ਨਾਗ ਲਾ ਸਭ ਰਤ ਸੁਵਾਮੀ ਸੋਖਿ ਆਮਨ ਅਸਾਰੇ ਕਹ ਨਾਨਕ ਮਨ ਮੇਰੇ ਸਦਾ ਰਹੋ ਹੰ ਨਾਲੇ ਸਾਚੇ ਸਾਹਿਬ ਕੀਆ ਨਾਹੀ ਕਰ ਤੇਰੇ ਕਰਤਾ ਤੇਰਾ ਸਭ ਕੁਛ ਹੈ ਜਿਸ ਦੇਹ ਸੋ ਪਾਵਏ ਸਦਾ ਸੇਵਸਾਲਾ ਹਾ ਤੇਰੇ ਨਾਮ ਨਵ ਸਾਵਏ ਨਾਮ ਇਨਕੇ ਬਨੁ ਉਸਿਆ ਵਾਦੇ ਸਾਧਕ ਨੇਰੇ ਕਹ ਨਾਨਕ ਸੱਚੇ ਸਾਹਿਬ ਆਕਿਆ ਨਾਹੀ ਕਰਤੇ ਰੈ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਰ ਮੇਰਾ ਇਨ ਬੁਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਉਸਿਆ ਜਿਨੇ ਇਛਾ ਸਭ ਪੁਜਾਈਆਂ ਸਦਾ ਕਿਰਪਾਣ ਕੀਤਾ ਗਰਬਟ ਹੋ ਜਿਸ ਦੀ ਅਹ ਵੜਿਆਗਿਆ ਕਹੇ ਨਾਨਕ ਸੁਨੂ ਸੰਤੋ ਸ਼ਬਦ ਰੋਪੇ ਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦਿਤ ਘਰ ਸੁਭਗ ਘਰ ਸੁਭਗੈ ਸ਼ਬਦ ਵਾਜੇ ਕਲਾ ਜਿਤ ਕਰਤਾ ਰਿਆ ਪੰਜ ਦੂਤ ਦਵਸ ਕਿਤੇ ਕਾਲ ਕੰਡਕ ਮਾਰਿਆ ਤੁਰ ਆਕਰਮ ਪਾਇਆ ਦਜਨ ਕਉ ਸੇ ਨਾਮ ਹਰਿ ਕੇ ਲਾਗੇ ਕਹਿ ਨਾਨਕ ਤੈ ਸੂਹਾ ਤਦ ਕਰ ਅਨਹਦ ਵਚ ਅਨੰਦ ਸੁਨੋ ੜ ਪਾਗੇ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਬ੍ਰਹ ਪਾਇਆ ਤਰੇ ਸਗਲੇ ਵਿਸੂਰੇ ਦੁਖ ਰੋਸ ਨਤਾਪ ਤਰੇ ਸੁਣੇ ਸਚੇ ਬਾਣੀ ਸੰਤ ਸਾਧਨ ਭੈ ਸਰਸੇ ਪੂਰੇ ਗੁਰ ਤੇ ਜਾਣੇ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਹਾ ਵਰਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਬਾਜ ਅਨਹਦ ਤੂਰੇ ਸ਼ਲੋਕ ਪਾਵਨ ਗੁਰੂ ਪਾਣੀ ਪਿਤਾ ਮਤਾ ਤਰਤ ਮਹਤ ਦਿਵਸ ਰਾਤ ਦਵੇ ਦਾਈ ਦਾਇਆ ਕਿਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਤੂਰ ਕਰਮੇ ਆਪੋ ਆਪਾਣੀ ਕੀ ਨੇੜਕ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ नानक ते मुख उजाले केते छुटे दाल नाम त्याया गए सकद काल नानक ते मुख उजाले केते छुटे ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ